ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਆਪ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ ਜੀ। ਅੱਜ ਦੀ ਵੀਡੀਓ ਜੀ ਲੈ ਕੇ ਆਏ ਹਾਂ ਆਪਾਂ ਭੈਣਾਂ ਵਾਸਤੇ, ਬਾਹਰਲੇ ਦੇਸ਼ ਪ੍ਰਦੇਸ਼ ਬੈਠੀਆਂ ਭੈਣਾਂ ਵਾਸਤੇ, ਜਿਨ੍ਹਾਂ ਨੂੰ ਸੂਟ ਇੱਥੋਂ ਲਿਜਾਣ ਨੂੰ ਵੀ ਬਹੁਤ ਮਹਿੰਗੇ ਪੈ ਜਾਂਦੇ ਆ। ਕਿਸੇ ਬੁਟੀਕ ਤੋਂ ਤਿਆਰ ਕਰਾਉਂਦੇ ਤਾਂ ਬਹੁਤ ਜ਼ਿਆਦਾ ਹਾਈ ਰੇਟ ਪੈ ਜਾਂਦੇ ਆ। ਬਹੁਤ ਕੋਈ ਕੋਸਟਲੀ ਰੇਟ ਨਹੀਂ ਹੋਊਗਾ ਜੀ, ਬਹੁਤ ਘੱਟ ਰੇਟ ਦੇ ਵਿੱਚ ਸੂਟ ਹੋਣਗੇ, ਜ਼ਿਆਦਾ ਕੋਸਟਲੀ ਨਹੀਂ ਹੋਣਗੇ। ਤੁਸੀਂ ਕਿਸੇ ਵੀ ਸੂਟ 'ਤੇ ਕਸਟਮਾਈਜ਼ ਕਰਾ ਸਕਦੇ ਆ। ਅਸੀਂ ਜਿਹੜੇ ਅੱਜ ਸੂਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਸੂਟ ਤੁਹਾਨੂੰ ਵੀਡੀਓ ਵਿੱਚ ਸ਼ੇਅਰ ਕਰਦੇ ਤੁਹਾਡੇ ਨਾਲ, ਇਹ ਸਾਰੇ ਵਿਦ ਦੁਪੱਟਾ, ਵਿਦ ਸਟਿਚਿੰਗ, ਪੂਰਾ ਫੁੱਲ ਰੈਡੀ ਸੂਟ ਮਿਲੂਗਾ ਜੀ ਤੁਹਾਨੂੰ। ਇਹ ਬਹੁਤ ਘੱਟ ਪ੍ਰਾਈਸ ਦੇ ਵਿੱਚ ਹੋਊਗਾ। ਆਪਣੇ ਕੋਲੇ 3000 3100 ਤੋਂ ਸੂਟ ਵਰਕ ਸਮੇਤ ਜੀ ਸਾਰਾ ਫੁੱਲ ਰੈਡੀ ਸੂਟ ਰੈਡੀ ਮਿਲੂਗਾ, ਵਿਦ ਸਟਿਚਿੰਗ, ਲਾਈਨਿੰਗ ਵਗੈਰਾ ਸਾਰਾ ਆਪਣੇ ਕੋਲੇ ਫੁੱਲ ਰੈਡੀ ਕਰਕੇ ਸੂਟ ਦਿੱਤਾ ਜਾਊਗਾ। ਆਪਣੇ ਕੋਲੇ ਸੂਟ ਜਿਵੇਂ ਈਜ਼ੀ 3000 ਤੋਂ ਸੂਟ ਸਟਾਰਟ ਮਿਲੂਗਾ ਵਰਕ ਸਮੇਤ। ਤੁਸੀਂ ਫੁੱਲ ਸੂਟ ਰੈਡੀ ਕਰਵਾ ਸਕਦੇ ਆ। ਤੁਸੀਂ ਇਹਦੇ 'ਚੋਂ ਦੁਪੱਟਾ ਵੀ ਕਟਵਾ ਸਕਦੇ ਆ। ਜੇ ਤੁਸੀਂ ਨਹੀਂ ਸਟਿਚਿੰਗ ਕਰਾਉਣੀ ਤਾਂ ਤੁਸੀਂ ਵਿਦਆਊਟ ਸਟਿਚਿੰਗ ਸੂਟ ਲੈਣਾ, ਤੁਹਾਨੂੰ 2000 2100 ਦਾ ਪੈ ਜਾਊਗਾ ਜੀ। ਜੇ ਤੁਸੀਂ ਵਿਦਆਊਟ ਸਟਿਚਿੰਗ ਸੂਟ ਰੈਡੀ ਕਰਵਾਉਣਾ ਤਾਂ ਤੁਹਾਨੂੰ ਐਂ ਪੈ ਜਾਊਗਾ। ਜੇ ਤੁਸੀਂ ਫੁੱਲ ਰੈਡੀ ਸੂਟ ਕਰਵਾਉਣਾ ਜੀ, ਭੈਣਾਂ ਬਾਹਰ ਵਿਦੇਸ਼ਾਂ ਪ੍ਰਦੇਸ਼ਾਂ 'ਚ ਬੈਠੀਆਂ, ਫੋਰਨ ਬੈਠੀਆਂ, ਤੁਸੀਂ ਉਹਨਾਂ ਵਾਸਤੇ ਸੂਟ ਰੈਡੀ ਕਰਵਾਉਣਾ, ਇੱਧਰੋਂ ਭੇਜਣਾ ਜਾਂ ਕਿਵੇਂ ਵੀ ਸੂਟ ਤੁਸੀਂ ਰੈਡੀ ਕਰਵਾਉਣਾ ਜੀ ਉੱਧਰੋਂ ਭੈਣਾਂ ਨੇ, ਆਪਾਂ ਇਹ ਭੈਣਾਂ ਵਾਸਤੇ, ਬਾਹਰਲੀਆਂ ਵਾਸਤੇ ਜ਼ਿਆਦਾ ਖਾਸ ਕਰਕੇ ਵੀਡੀਓ ਬਣਾਈ ਹੋਈ ਹੈ ਵੀ ਉਹਨਾਂ ਨੂੰ ਬਹੁਤ ਰੇਟ ਜ਼ਿਆਦਾ ਪੈਂਦਾ। ਜਿਵੇਂ ਭੈਣਾਂ ਨੇ ਉੱਥੇ ਗੁਰਦੁਆਰਾ ਸਾਹਿਬ ਜਾਣਾ ਹੁੰਦਾ, ਸੂਟਾਂ ਦੀ ਲੋੜ ਹੁੰਦੀ ਹੈ ਨਾ, ਅਤੇ ਇਸ ਤਰ੍ਹਾਂ ਦੇ ਸੂਟ ਉਹਨਾਂ ਨੂੰ ਜ਼ਿਆਦਾ ਹਾਈ ਰੇਟ 'ਤੇ ਪੈ ਜਾਂਦੇ ਆ। ਇਹ ਆਪਾਂ ਬਹੁਤ ਘੱਟ ਰੇਟ ਦੇ ਵਿੱਚ ਸੂਟ ਤਿਆਰ ਕੀਤੇ ਗਏ ਆ। ਜਿਵੇਂ ਤੁਸੀਂ ਸਟਿਚਿੰਗ ਵਿਦ ਸਟਿਚਿੰਗ ਸਣੇ ਤੁਸੀਂ ਫੁੱਲ ਰੈਡੀ ਸੂਟ ਕਰਾਉਣਾ, ਤੁਹਾਨੂੰ 3000 3100 ਦਾ ਪਊਗਾ ਸੂਟ। ਆਪਣੀ ਇੱਥੋਂ ਸਟਾਰਟਿੰਗ ਹੈ ਜੀ 3000 ਤੋਂ ਸੂਟ ਆਪਣੀ ਵਿਦ ਸਟਿਚਿੰਗ, ਲਾਈਨਿੰਗ ਵਗੈਰਾ, ਵਰਕ, ਸਟਿਚਿੰਗ, ਲੈਸ ਵਗੈਰਾ ਸਾਰਾ ਅਸੀਂ ਫੁੱਲ ਰੈਡੀ ਸੂਟ ਕਰਕੇ ਦੇਵਾਂਗੇ ਤੁਹਾਨੂੰ ਜੀ। 3000 3100 ਦੇ ਸੂਟ ਵਿੱਚ ਪਊਗਾ ਜੀ। ਬਾਕੀ ਜੀ ਆਪਣੇ ਕੋਲੇ ਵਰਕ 'ਤੇ ਡਿਪੈਂਡ ਕਰਦਾ, ਜਿਵੇਂ ਦਾ ਤੁਸੀਂ ਵਰਕ ਕਰਵਾਓਗੇ। ਤੁਸੀਂ ਆਪਦੇ ਕੋਲ ਵੀ ਵਰਕ ਕੋਈ ਵੀ ਲੈ ਸਕਦੇ ਹੋ ਤੁਸੀਂ ਕਿਵੇਂ ਦਾ ਤੁਹਾਨੂੰ। ਇਹ ਵੀ ਮੈਂ ਬਹੁਤ ਸੋਹਣੇ ਸੋਹਣੇ ਵਰਕ ਇਹਦੇ ਵਿੱਚ, ਵੀਡੀਓ ਦੀ ਬਹੁਤ ਮਿਹਨਤ ਲੱਗੀ ਹੈ ਜੀ। ਐਂਡ ਤੱਕ ਵੀਡੀਓ ਜ਼ਰੂਰ ਦੇਖਣਾ ਅਤੇ ਆਪਾਂ ਸਾਰੇ ਸੂਟ ਇਹਦੇ ਵਿੱਚ ਇਸ ਵੀਡੀਓ ਦੇ ਵਿੱਚ ਲਾ ਤੇ, ਤੁਹਾਨੂੰ ਪਸੰਦ ਆਉਣਗੇ। ਜਿਹੜੇ ਲੇਡੀਜ਼ ਦੇ ਸੂਟ ਪਾਏ ਹੋਏ ਵੀ ਆਪਾਂ ਪੂਰੇ ਫੁੱਲ ਰੈਡੀ ਸੂਟ ਤਿਆਰ ਕੀਤੇ ਹੋਏ, ਬਹੁਤ ਸੋਹਣੇ, ਭੈਣਾਂ ਜਿਹੜੀਆਂ ਵਿਦੇਸ਼ਾਂ ਵਿੱਚ ਬੈਠੀਆਂ ਭੈਣਾਂ ਵੀ ਬਹੁਤ ਪਸੰਦ ਕਰਦੇ ਨੇ ਸੂਟਾਂ ਨੂੰ ਜੀ। ਬਹੁਤ ਪਸੰਦ ਸੂਟ ਆਉਣਗੇ ਤੁਹਾਡੇ। ਅਤੇ ਆਪਾਂ ਸਾਰੇ ਸੂਟ ਇਸ ਵੀਡੀਓ ਦੇ ਵਿੱਚ ਅਪਲੋਡ ਸ਼ੇਅਰ ਕਰਤੇ ਤੁਹਾਡੇ ਨਾਲ ਅਤੇ ਸਾਰੇ ਸੂਟ ਹੀ ਤੁਹਾਨੂੰ ਸੋਹਣੇ ਲੱਗਣਗੇ। ਕੋਈ ਵੀ ਬੁਟੀਕਾਂ ਵਾਲੀਆਂ ਭੈਣਾਂ ਜੀ ਆਪਾਂ ਤੋਂ ਕਿਸੇ ਤੋਂ ਸੂਟ ਰੈਡੀ ਕਰਵਾਉਣੇ, ਆਪਾਂ 6-7 ਹਜ਼ਾਰ ਤੋਂ ਸੂਟ ਜੀ ਇਸ ਤਰ੍ਹਾਂ ਸੂਟ ਰੈਡੀ ਹੁੰਦੇ। ਜਿਵੇਂ ਤੁਸੀਂ ਇਹਨੂੰ ਕਾਟਨ ਦੇ ਸੂਟਾਂ 'ਚ ਕਰਾਉਣਾ ਤਾਂ ਤੁਹਾਡਾ ਲਾਈਨਿੰਗ ਦਾ ਖਰਚਾ ਘੱਟ ਜੂਗਾ ਜੀ। ਲਾਈਨਿੰਗ ਦਾ ਖਰਚਾ ਤੁਹਾਡਾ ਸਟਿਚਿੰਗ 'ਚ ਵੀ ਘੱਟ ਜੂਗਾ ਅਤੇ ਤੁਹਾਡਾ ਉਂਝ ਉਹਦੇ ਨਾਲ ਵੀ ਘੱਟ ਜੂਗਾ। ਤੁਸੀਂ ਲਾਈਨਿੰਗ ਤੋਂ ਬਗੈਰਾ ਜਿਵੇਂ ਤੁਸੀਂ ਕਾਟਨ ਦੇ ਸੂਟ 'ਤੇ ਕਰਾਉਣੇ, ਜੇ ਇਹੀ ਤੁਸੀਂ ਕਾਟਨ ਦੇ ਸੂਟ 'ਤੇ ਸਾਤੋਂ ਸੂਟ ਰੈਡੀ ਕਰਵਾਉਣਾ ਤਾਂ ਤੁਹਾਨੂੰ ਇਹਦਾ ਪ੍ਰਾਈਜ਼ ਬਹੁਤ ਹੀ ਜ਼ਿਆਦਾ ਘੱਟ ਪਊਗਾ ਜੀ। ਤੁਹਾਨੂੰ 2000 2100 ਦਾ ਪਊਗਾ। ਜੇ ਤੁਸੀਂ ਕਾਟਨ ਦੇ ਸੂਟ 'ਤੇ ਵੀ ਕਸਟਮਾਈਜ਼ ਕਰਾਉਣਾ, ਇਹਦੇ 'ਤੇ ਰੈਡੀ ਕਰਾਉਣਾ ਤੁਸੀਂ, ਤਾਂ ਤੁਹਾਨੂੰ ਤਾਂ ਵੀ 2000 2100 ਦਾ ਪਊਗਾ। ਜੇ ਤੁਸੀਂ ਆਪ ਨੇ ਸਟਿਚਿੰਗ ਕਰਨੀ ਹੈ, ਤੁਹਾਨੂੰ ਤਾਂ ਵੀ 2000 2100 ਦਾ ਸੂਟ ਵੀ ਪਊਗਾ ਕੋਈ ਵੀ। ਤੁਸੀਂ ਇਹਨਾਂ ਸੂਟਾਂ ਦੇ ਵਿੱਚ ਤੁਸੀਂ ਕੋਈ ਵੀ ਵਰਕ ਕਰਵਾ ਸਕਦੇ ਹੋ, ਫੁੱਲ ਰੈਡੀ ਕਰਵਾ ਸਕਦੇ ਹੋ। ਕਾਟਨ ਦੇ ਕਰਵਾਓਗੇ ਲਾਈਨਿੰਗ ਵਗੈਰਾ ਦਾ ਤੇ ਲਾਈਨਿੰਗ ਦੀ ਸਟਿਚਿੰਗ ਦਾ ਵੀ ਖਰਚਾ ਆਉਂਦਾ ਜੀ, ਲਾਈਨਿੰਗ ਦਾ ਵੀ ਖਰਚਾ ਆਉਂਦਾ ਤੇ 1000 ਰੁਪਈਆ ਤੁਹਾਡਾ ਜੀ ਇਹਦੇ ਵਿੱਚੋਂ ਘੱਟ ਜੂਗਾ ਜੀ। ਤੁਸੀਂ ਜਿਵੇਂ ਆਪ ਸਟਿਚਿੰਗ ਕਰਾਉਣੀ ਹੈ ਤੇ ਚਾਹੇ ਤੁਸੀਂ ਵੀ ਬਿਨਾਂ ਲਾਈਨਿੰਗ ਤੋਂ, ਤੁਸੀਂ ਵਿਦਆਊਟ ਲਾਈਨਿੰਗ ਤੁਸੀਂ ਕਾਟਨ ਦੇ ਸੂਟ 'ਤੇ ਕਰਾਉਣਾ, ਤੁਹਾਡਾ ਤਾਂ ਵੀ 1000 ਰੁਪਈਆ ਖਰਚਾ ਇਹਦੇ 'ਚੋਂ ਘੱਟ ਜੂਗਾ। ਤੁਸੀਂ ਕਿਸੇ ਵੀ ਸੂਟ 'ਤੇ ਕਸਟਮਾਈਜ਼ ਕਰਾਓ। ਬਹੁਤ ਸੋਹਣੇ ਡਿਜ਼ਾਈਨ ਆ ਜਿਹੜੇ ਅੱਜ ਮੈਂ ਇਹਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਤੇ। ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਆ ਜੀ। ਤੁਸੀਂ ਕੋਈ ਵੀ ਸੂਟ ਕਿਸੇ ਸੂਟ 'ਤੇ ਤੁਸੀਂ ਰੈਡੀ ਕਰਵਾ ਸਕਦੇ ਹੋ। ਕਰਵਾਇਓ ਜੀ ਵਧੀਆ ਕਾਟਨ 'ਤੇ, ਵਧੀਆ ਸਟੱਫ ਸੂਟ ਤੁਸੀਂ ਰੈਡੀ ਕਰਵਾਉਂਦੇ, ਆਪਣਾ ਖਰਚਾ ਵੀ ਪੈ ਜਾਂਦਾ।
ਕੋਈ ਵੀ
ਤੁਸੀਂ ਵਧੀਆ ਕਾਟਨ 'ਤੇ ਕਰਵਾਇਆ ਕਰੋ, 700-800 ਦੀ ਕਾਟਨ 'ਤੇ ਸੂਟ ਤੁਸੀਂ ਕਰਵਾਇਆ ਕਰੋ। ਜਿਵੇਂ ਹੁਣ 400-500 ਦੇ ਕਾਟਨ ਦੇ ਸੂਟ ਕਰਾ ਦਿੰਦੇ ਹਾਂ, ਹੈਵੀ ਵਰਕ ਕਰਵਾ ਦਿੰਦੇ ਹਾਂ ਤੇ ਥੋੜ੍ਹਾ ਜਿਹਾ ਹੋ ਜਾਂਦਾ। ਤੁਸੀਂ ਹਲਕੇ ਸੂਟ ਤੁਸੀਂ ਕਾਟਨ, ਕੈਮਰਿਕ ਕਾਟਨ 'ਤੇ ਤੁਸੀਂ ਕਰਵਾ ਸਕਦੇ ਹੋ। ਜਿਵੇਂ ਹਲਕੀ ਕਾਟਨ ਹੋਰ ਹੋ ਗਈ, ਸੁੱਕੀ ਕਾਟਨ ਹੋ ਗਈ, ਕਿਸੇ ਵੀ ਕਾਟਨ ਤੁਸੀਂ ਕਰਵਾ ਸਕਦੇ ਹੋ। ਇਹ ਡਿਜ਼ਾਈਨ ਜੀ ਬਹੁਤ ਜ਼ਿਆਦਾ ਸੋਹਣੇ, ਮੇਰੇ ਵੀ ਸਾਰੇ ਡਿਜ਼ਾਈਨ ਪਸੰਦ ਆ। ਮੇਰਾ ਸੀ ਵੀ ਬਹੁਤ ਪਸੰਦ ਦੇ ਡਿਜ਼ਾਈਨ ਤੁਹਾਡੇ ਮੈਂ ਨਾਲ ਇਸ ਵੀਡੀਓ ਵਿੱਚ ਸ਼ੇਅਰ ਕੀਤੇ ਆ। ਜਿਨ੍ਹਾਂ ਭੈਣਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਨੂੰ ਆਉਣ ਵਾਲੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਮਿਲਦੀਆਂ ਰਹਿਣ। ਸੋਹਣੇ ਸੋਹਣੇ ਸੂਟ ਵੇਖਦੇ ਰਹੋ। ਅੱਗੇ ਭੈਣਾਂ ਨੂੰ ਤੁਸੀਂ ਸ਼ੇਅਰ ਕਰ ਦਿਓ, ਆਪਦੀਆਂ ਭੈਣਾਂ ਗਈਆਂ ਕੈਨੇਡਾ, ਅਮਰੀਕਾ, ਤੁਸੀਂ ਉਹਨਾਂ ਨੂੰ ਵੀ ਸ਼ੇਅਰ ਕਰੋ, ਸਾਰੀਆਂ ਭੈਣਾਂ ਦਾ ਇਹਦੇ 'ਚ ਫਾਇਦਾ ਹੋ ਸਕੇ। ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਸੀਂ ਸੂਟ ਰੈਡੀ ਕਰਵਾਓ ਜੀ। ਜਿਹੜੇ ਇੰਨੇ ਇੰਨੇ ਪੈਸੇ ਤੁਸੀਂ ਬੁਟੀਕਾਂ ਵਾਲਿਆਂ ਨੂੰ ਦਿੰਦੇ ਆ, ਤੁਸੀਂ ਉਹ ਘੱਟ ਰੇਟ ਦੇ ਵਿੱਚ 3000 ਦੇ ਵਿੱਚ ਸੂਟ ਤੁਸੀਂ ਫੁੱਲ ਸਟਿਚਿੰਗ ਵਿਦ ਸਟਿਚਿੰਗ ਦੇ ਸਮੇਤ ਤੁਸੀਂ ਫੁੱਲ ਰੈਡੀ ਸੂਟ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ।
ਬਾਹਰਲੀਆਂ
ਜਿਹੜੇ ਆਪਣੇ ਇੱਥੋਂ ਭੈਣਾਂ, ਪੰਜਾਬੀ ਭੈਣਾਂ ਬਾਹਰਲੇ ਦੇਸ਼ਾਂ ਪ੍ਰਦੇਸ਼ਾਂ 'ਚ ਬੈਠੀਆਂ ਤੇ ਉਹਨਾਂ ਨੂੰ ਖਰਚਾ ਬਹੁਤ ਸੂਟਾਂ ਦਾ ਪੈਂਦਾ, ਇਹਦੇ ਵਿੱਚ ਉਹਨਾਂ ਨੂੰ ਸੂਟ ਜ਼ਿਆਦਾ ਬਹੁਤ ਜ਼ਿਆਦਾ ਪਸੰਦ ਆਉਣਗੇ। ਤੇ ਅੱਗੇ ਚੰਗੀ ਲੱਗੀ ਵੀਡੀਓ ਜੀ ਅੱਗੇ ਸ਼ੇਅਰ ਕਰਦਿਆ ਕਰੋ, ਤਾਂ ਵੀ ਸ਼ੇਅਰ ਕਰਦਿਆ ਕਰੋ, ਨਾ ਵੀ ਚੰਗੀ ਲੱਗੇ ਪਰ ਵੀਡੀਓ ਤੁਸੀਂ ਅੱਗੇ ਸ਼ੇਅਰ ਕਰਦਿਆ ਕਰੋ ਜੀ। ਤੇ ਚੰਗੀ ਲੱਗੀ ਤਾਂ ਤੁਸੀਂ ਲਾਈਕ ਕਰਕੇ ਜ਼ਰੂਰ ਦੱਸਣਾ, ਕਮੈਂਟ ਕਰਕੇ ਜ਼ਰੂਰ ਦੱਸਣਾ, ਲਾਈਕ ਕਰਨਾ ਤੇ ਆਪਣੇ ਵੀਡੀਓ ਇਸ ਤਰ੍ਹਾਂ ਹੀ ਵੇਖਣਾ। ਜਿਵੇਂ ਨਿਮਰਤਾ ਖਹਿਰਾ ਦੇ ਕਿੰਨਾ ਸੋਹਣਾ ਸੂਟ ਪਾਇਆ ਲੱਗਦਾ ਨਾ, ਇਸ ਤਰ੍ਹਾਂ ਦੇ ਸੂਟ ਤੁਸੀਂ ਜਿਵੇਂ ਸਾਡੇ ਤੋਂ ਮਰਜ਼ੀ ਕਸਟਮਾਈਜ਼ ਕਰਾ ਸਕਦੇ ਹੋ। ਉਮੀਦ ਕਰਦੀ ਤੁਹਾਨੂੰ ਇਹ ਡਿਜ਼ਾਈਨ ਸਾਰੇ ਪਸੰਦ ਆਉਣ ਤੇ ਮੈਂ ਸਾਥੋਂ ਤੁਸੀਂ ਇਸ ਬੁਟੀਕ Kaur Boutique ਤੋਂ ਡਿਜ਼ਾਈਨ ਇਸ ਸੋਹਣੇ ਸੋਹਣੇ ਸਾਡੇ ਤੋਂ ਸੂਟ ਬਣਵਾਓ ਤੁਸੀਂ। ਤੇ ਐਸੇ ਐਵੇਂ ਦੇ ਡਿਜ਼ਾਈਨ ਜੀ, ਹਲਕੇ ਫੁਲਕੇ ਡਿਜ਼ਾਈਨ, ਜੇ ਤੁਸੀਂ ਕਿਵੇਂ ਹੁਣ ਆਪਾਂ ਕੱਲਾ ਕੱਲਾ ਫਲਾਵਰ ਵੀ ਪਾਉਣਾ ਇਹਦੇ ਵਿੱਚ, ਕੱਟ ਵੱਢ ਵੀ ਤੁਸੀਂ ਕਰਵਾਉਣੀ ਹੈ ਡਿਜ਼ਾਈਨ ਦੇ ਵਿੱਚ ਕਸਟਮਾਈਜ਼, ਤੁਸੀਂ ਜਿਵੇਂ ਤੁਸੀਂ ਮਰਜ਼ੀ ਕਰਵਾਉਣਾ, ਫਰੋਕ ਬਣਾਉਣੀ ਹੈ।
ਕੱਟ ਵਰਕ ਤੁਸੀਂ
ਤੇ ਜਿਵੇਂ ਆਹ ਜਿਹੜਾ ਸੂਟ ਤੁਹਾਨੂੰ ਮੈਂ ਸ਼ੇਅਰ ਕੀਤਾ, ਇਹ ਤੁਸੀਂ ਕਾਟਨ ਇਹਦਾ ਬਹੁਤ ਪ੍ਰਾਈਸ ਘੱਟ ਪਊਗਾ ਜੀ, ਸਾਰਾ 2000 ਤੋਂ ਵਿਦ ਸਟਿਚਿੰਗ ਸਣੀ ਪੈ ਜੂਗਾ ਇਹ। ਤੇ ਪ੍ਰਾਈਸ ਘੱਟ ਦੇ ਵਿੱਚ ਤੁਹਾਡੇ ਸੂਟ ਜੀ ਰੈਡੀ ਹੋ ਜਾਣਗੇ।
ਬਹੁਤ
ਜਿਵੇਂ ਲੈਸਾਂ ਵਗੈਰਾ ਲਾ ਕੇ ਤੁਸੀਂ ਸਾਡੇ ਤੋਂ ਸੂਟ ਤਿਆਰ ਕਰਾਉਣਾ, ਬੀਲ ਵਗੈਰਾ ਜਿਵੇਂ ਚਾਕਾਂ 'ਤੇ ਬੀਲ ਪਾਉਣੀ ਹੈ, ਕੱਟ ਵਰਕ ਕਰਵਾਉਣਾ, ਕੁਛ ਵੀ ਕਰਵਾਉਣਾ, ਫਲਾਵਰ ਪਾਉਣੇ ਆ ਜੀ, ਬਹੁਤ ਸੋਹਣੇ ਸੂਟ ਸਾਡੇ ਤੋਂ ਤੁਸੀਂ ਤਿਆਰ ਕਰਵਾਉਣੇ ਫੁੱਲ ਰੈਡੀ ਤਾਂ ਬਹੁਤ ਪ੍ਰਾਈਸ ਤੁਹਾਨੂੰ ਘੱਟ ਪਊਗਾ ਜੀ। ਜਿਵੇਂ ਦੇ ਤੁਸੀਂ ਆਹ ਵਾਈਟ ਕਲਰ ਦਾ ਸੂਟ ਵੀ ਸੀ, ਇਹ ਵੀ ਅਸੀਂ ਬਣਾਇਆ ਸੀ, ਬਹੁਤ ਸੋਹਣਾ ਘੱਟ ਸੂਟ ਰੇਟ ਘੱਟ ਪ੍ਰਾਈਸ ਦੇ ਵਿੱਚ ਬਣਿਆ ਸੀ ਕਾਟਨ ਦਾ ਸੂਟ, ਕਿਉਂਕਿ ਆਪਾਂ ਉਹ 'ਤੇ ਲਾਈਨਿੰਗ ਨਹੀਂ ਲਾਈ ਸੀ।
ਇਹ ਮੇਰੇ ਫਰੈਂਡ ਨੇ।
ਤੇ ਜਿਵੇਂ ਤੁਸੀਂ ਕੁਛ ਵੀ ਸੂਟ ਜਿਵੇਂ ਰੈਡੀ ਕਰਵਾਉਣੇ, ਤੁਸੀਂ ਸਾਰੇ ਸੂਟ ਬਹੁਤ ਘੱਟ ਪ੍ਰਾਈਸ ਦੇ ਵਿੱਚ ਕਰਾ ਸਕਦੇ ਹੋ। ਇਸ ਵੀਡੀਓ ਨੂੰ ਤੁਸੀਂ ਦੇਖੋ ਚੰਗੀ ਤਰ੍ਹਾਂ, ਦੋ ਵਾਰ ਵੇਖੋ।